ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਲਓ ਜੀ, ਪਹਿਲੀ ਐਡ ਦੀ ਆਪਾਂ ਗੱਲ ਕਰਦੇ ਹਾਂ। ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਵਾਲਾ ਟਰੈਕਟਰ ਆਇਆ ਵੀਰ ਜੀ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਮਾਡਲ ਹੈ। ਰੇਟ ਦੀ ਗੱਲ ਕਰੀਏ ਤਾਂ ਡਿਮਾਂਡ ਜਿਹੜੀ ਕੀਤੀ ਗਈ ਹੈ ਛੇ ਲੱਖ ਤੇ ਪੰਜਾਹ ਹਜ਼ਾਰ ਦੀ ਕੀਤੀ ਗਈ ਹੈ। ਏਰੀਆ ਫਿਰੋਜ਼ਪੁਰ ਹੈ। ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ ਜੀ। ਟਰੈਕਟਰ ਦੇਖ ਲਓ, ਜਮਾ ਕੱਚ ਵਰਗਾ ਟਰੈਕਟਰ ਪਿਆ ਬਾਈ ਜੀ ਤੇ ਫਾਈਬਰ ਵਾਲੀ ਛਤਰੀ ਲੱਗੀ ਹੈ, ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਅਪੋਲੋ ਦੇ ਟਾਇਰ ਹੈ ਨਾ, ਚੈੱਕ ਕਰ ਸਕਦੇ ਹੋ, ਜਮਾ ਕੰਡੀਸ਼ਨ ਨਵੇਂ ਵਾਲੀ ਹੈ ਬਾਈ ਜੀ ਤੇ ਇੱਕ ਵੀ ਦਾਗ ਨਹੀਂ ਟਰੈਕਟਰ ਤੇ ਹਨਾ, ਬਿਲਕੁਲ ਸਾਫ਼ ਕੰਡੀਸ਼ਨ ਦਾ ਬਾਈ ਜੀ, ਕੱਚ ਵਰਗਾ ਟਰੈਕਟਰ ਹੈ। ਜੇਕਰ ਕੋਈ ਵੀ ਵੀਰ ਖਰੀਦਣਾ ਚਾਹੁੰਦਾ, ਨੰਬਰ ਸਕਰੀਨ ਤੇ ਸੰਪਰਕ ਕਰ ਸਕਦੇ ਹੋ। ਸਾਢੇ ਛੇ ਡਿਮਾਂਡ ਹੈ, ਬਾਕੀ ਮੌਕੇ ਤੇ ਹਨਾ ਮਾੜਾ ਮੋਟਾ ਮਾਣ ਤਾਣ ਹੋ ਜੂਗਾ ਜੀ। ਅਗਲੀ ਜਿਹੜੀ ਆਪਣੇ ਕੋਲ ਗੱਡੀ ਹੈ ਬਾਈ ਜੀ, ਫੈਮਿਲੀ ਕਾਰ ਲੈ ਕੇ ਆਏ ਆ, ਠੀਕ ਹੈ ਜੀ। ਆਰਮੀ ਪਰਸਨ ਦੀ ਕਾਰ ਹੈ ਬਾਈ ਜੀ, ਫੈਮਿਲੀ ਕੋਲੇ ਚੱਲੀ ਹੈ। ਇਨੋਵਾ ਟੌਪ ਮਾਡਲ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਹੈ। ਏਰੀਆ ਭੋਗਪੁਰ ਹੈ ਜੀ। ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਬਾਕੀ ਗੱਡੀ ਦੇਖ ਸਕਦੇ ਹੋ ਬਾਈ ਜੀ, ਸਿੰਗਲ ਹੱਥ ਚੱਲੀ ਹੋਈ ਆ, ਪੀਵੀ ਨੰਬਰ ਆ ਤੇ ਬਿਲਕੁਲ ਸਾਫ਼ ਪਈ ਹੈ ਜੀ। ਆਰਮੀ ਪਰਸਨ ਦੀ ਗੱਡੀ ਆ ਬਾਈ ਜੀ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਵੀਰਾਂ ਨਾਲ ਕੰਟੈਕਟ ਨੰਬਰ ਸਕਰੀਨ ਤੇ ਗੱਲਬਾਤ ਕਰ ਸਕਦੇ ਹੋ ਤੇ ਇਹ ਗੱਡੀ ਦਾ ਸੌਦਾ ਕਰ ਸਕਦੇ ਹੋ ਜੀ। ਅੱਗੇ ਆਪਣੇ ਕੋਲੇ ਬਾਈ ਜੀ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਲੈ ਕੇ ਆਏ ਆ। ਦੇਖ ਸਕਦੇ ਹੋ ਵੀ ਟਾਇਰਾਂ ਟੂਰਾਂ ਦੀ ਕੰਡੀਸ਼ਨ ਤਾਂ ਫੁੱਲ ਸਾਫ਼ ਪਈ ਹੈ ਹਨਾ ਜੀ। ਤੇ ਇਹਦਾ ਨੰਬਰ ਵੀ ਉਨਾਹਠ ਗਿਆਰਾਂ ਬਾਈ ਜੀ, ਟਰੈਕਟਰ ਵੀ ਉਨਾਹਠ ਗਿਆਰਾਂ ਹੈ ਤੇ ਪੀ ਵੀ ਤੇਈ ਉਨਾਹਠ ਗਿਆਰਾਂ ਨੰਬਰ ਹੈ। ਏਰੀਆ ਬਠਿੰਡਾ ਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ ਜੀ। ਨੰਬਰ ਤੁਹਾਡੀ ਸਕਰੀਨ ਤੇ ਹੈ। ਟਰੈਕਟਰ ਦੀ ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਲਓ ਬਾਈ ਜੀ, ਪਾਵਰ ਕਰਿਆ ਹੋਇਆ ਦੇਖ ਸਕਦੇ ਹੋ ਤੁਸੀਂ। ਤੇ ਟਾਇਰ ਵੀ ਤੁਸੀਂ ਦੇਖੋ ਵੀ ਅਗਲੇ ਟਾਇਰ ਵੀ ਗੁੱਡੀਆਂ ਵਾਲੇ ਪਾਏ ਹੋਏ ਨੇ ਤੇ ਪਿਛਲੇ ਟਾਇਰ ਵੀ ਬਾਈ ਜੀ ਸੱਤਰ ਤੋਂ ਅੱਸੀ ਪੈਸੇ ਪਏ ਨੇ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ। ਕ੍ਰੋਮ ਦਾ ਕੰਮ ਵੀ ਕੀਤਾ ਹੋਇਆ ਤੇ ਮਿਊਜ਼ਿਕ ਸਿਸਟਮ ਵਗੈਰਾ ਲੱਗਿਆ ਹੋਇਆ। ਬਾਕੀ ਉਹ ਮਾਲਕ ਦੱਸ ਦੇਣਗੇ ਵੀ ਵਿੱਚ ਦੇਣਾ ਕਿ ਨਹੀਂ, ਉਹ ਗੱਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਹੈ ਜੀ ਤੇ ਉਨਾਹਠ ਗਿਆਰਾਂ ਨੰਬਰ ਹੈ ਬਾਈ ਜੀ, ਉਨਾਹਠ ਗਿਆਰਾਂ ਟਰੈਕਟਰ ਹੈ ਤੇ ਕੰਡੀਸ਼ਨ ਬਿਲਕੁਲ ਓਕੇ ਪਈ ਹੈ, ਕਿਸੇ ਤਰ੍ਹਾਂ ਦਾ ਕੋਈ ਹਨਾ ਤੇ ਦਿੱਕਤ ਨਹੀਂ, ਵਧੀਆ ਇੰਜਣ ਉਂਜਣ ਸਾਰਾ ਓਕੇ ਹੈ ਬਾਈ ਜੀ, ਠੀਕ ਹੈ। ਅਗਲੀ ਐਡ ਜਿਹੜੀ ਆਪਣੇ ਕੋਲੇ ਆਈ ਹੈ ਬਾਈ ਜੀ, ਸਕਾਟ ਦੀ ਐਡ ਆਈ ਹੈ। ਇਹ ਬਾਈ ਜੀ ਡਬਲ ਕਲੱਚ ਤਿੰਨ ਸੌ ਚਾਲੀ ਸਕਾਟ ਆ, ਪਰ ਇਹ ਜਿਹੜਾ ਇਹ ਫਾਰਮ ਟਰੈਕ ਕੀਤਾ ਹੋਇਆ ਬਾਈ ਜੀ ਚਾਰ ਸੌ ਪੰਤਾਲੀ ਮਾਡਲ, ਦੋ ਹਜ਼ਾਰ ਸੋਲਾਂ ਦਾ ਸਮਾਨ ਲੱਗਿਆ ਹੋਇਆ। ਪਾਵਰ ਟਰੈਕ ਚਾਰ ਸੌ ਪੰਤਾਲੀ, ਸੋਲਾਂ ਮਾਡਲ ਦਾ ਸਾਰਾ ਸਮਾਨ ਲੱਗਿਆ ਹੋਇਆ ਬਾਈ ਜੀ ਤੇ ਸਕਾਟ ਚਾਰ ਤਿੰਨ ਸੌ ਚਾਲੀ, ਠੀਕ ਹੈ ਜੀ। ਰੇਟ ਜਿਹੜਾ ਮੰਗਿਆ ਗਿਆ ਉਹ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਹੈ। ਮੋਬਾਈਲ ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ ਜੀ ਤੇ ਬਿਲਕੁਲ ਓਕੇ ਕੰਡੀਸ਼ਨ ਦਾ ਬਾਈ ਜੀ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਬਿਲਕੁਲ ਓਕੇ ਹੈ ਜੀ। ਤੇ ਇਹ ਤਿਆਰ ਕਰਵਾਇਆ ਹੋਇਆ ਸਕਾਟ ਹੈ, ਬਾਕੀ ਗੱਲਬਾਤ ਕਰ ਸਕਦੇ ਹੋ ਵੀਰਾਂ ਨਾਲ। ਅੱਗੇ ਬਾਈ ਜੀ ਆਪਣੇ ਕੋਲ ਟਰਾਲੀ ਆਈ ਹੈ, ਬਾਰਾਂ ਛੇ ਦੀ ਟਰਾਲੀ ਆ।
ਤੇ ਤੂੜੀ ਵਾਲੀ ਜਾਲੀ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਚਾਦਰ ਵਗੈਰਾ ਚੈੱਕ ਕਰ ਲਓ ਜੀ, ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ। ਬਾਰਾਂ ਛੇ ਦੀ ਟਰਾਲੀ ਆ ਤੇ ਤਰਨ ਤਾਰਨ ਏਰੀਆ ਬਾਈ। ਜਿਹੜਾ ਰੇਟ ਮੰਗਿਆ ਗਿਆ ਉਹ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਆ। ਮੋਬਾਈਲ ਨੰਬਰ ਤੁਹਾਡੀ ਸਕਰੀਨ ਉੱਪਰ ਆ ਜੀ, ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ ਹਨਾ, ਤੇ ਤੂੜੀ ਵਾਲੀ ਟਰਾਲੀ ਹੈ ਬਾਈ ਜੀ, ਤੇ ਤੁਸੀਂ ਖਰੀਦ ਸਕਦੇ ਹੋ। ਤੇ ਓਕੇ ਕੰਡੀਸ਼ਨ ਆ ਬਾਈ ਜੀ, ਤੇ ਰੇਟ ਸਿਰਫ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਆ। ਅੱਗੇ ਬਾਈ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਇੱਕ ਪੀਟਰ ਰੇੜਾ ਆਇਆ, ਜੀਪ ਤੇ ਇੰਜਣ ਵਾਲਾ ਪੀਟਰ ਰੇੜਾ ਬਾਈ ਜੀ। ਜਿਹੜਾ ਇੰਜਣ ਲੱਗਿਆ ਉਹ ਜੀਪ ਦਾ ਲੱਗਿਆ ਹੋਇਆ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਿਓ ਬਾਈ ਜੀ। ਰੇਟ ਹੈ ਜਿਹੜਾ ਬਾਈ ਕਹਿੰਦੇ ਮੌਕੇ ਤੇ ਹੋ ਜੂ, ਰੇਟ ਕੋਈ ਨਹੀਂ ਪਵਾਇਆ, ਕਾਲ ਕਰ ਲਿਓ। ਤੇ ਏਰੀਆ ਏਰੀਆ ਦੀ ਗੱਲ ਕਰੀਏ ਤਾਂ ਪਿੰਡ ਜਿੱਦਾ ਬਠਿੰਡਾ, ਤੇ ਮੋਬਾਈਲ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਆ ਰਿਹਾ ਜੀ, ਇਹ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ ਤੁਸੀਂ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਵੀਡੀਓ ਬਣਾਈ ਹੋਈ ਹੈ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਦਿੰਨੇ ਆ। ਤੇ ਜੀਪ ਦਾ ਬਾਈ ਜੀ ਇੰਜਣ ਲੱਗਿਆ ਹੋਇਆ, ਪੀਟਰ ਜਿਹੜਾ ਬਾਈ ਹੋਰਾਂ ਨੇ ਤਿਆਰ ਕਰਵਾਇਆ ਹੋਇਆ। ਕੋਈ ਵੀ ਵੀਰ ਅਗਰ ਖਰੀਦਣਾ ਚਾਹੁੰਦਾ ਤਾਂ ਮਾਲਕ ਵੀਰਾਂ ਦਾ ਜਿਹੜਾ ਨੰਬਰ ਹੈ ਉਹ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ, ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਹੈ ਕਮੈਂਟਾਂ 'ਚ ਜ਼ਰੂਰ ਸਾਨੂੰ ਮਤਲਬ ਕਿ ਦੱਸਿਆ ਕਰੋ ਬਾਈ ਜੀ, ਜੇਕਰ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਦੱਸਿਆ ਕਰੋ। ਬਾਕੀ ਤੁਹਾਨੂੰ ਕਿਹੜੇ ਏਰੀਏ ਦੀ ਕੋਈ ਜ਼ਮੀਨ, ਕੋਈ ਸੰਦ ਦੀ ਲੋੜ ਹੈ ਉਹ ਵੀ ਕਮੈਂਟਾਂ 'ਚ ਦੱਸਿਆ ਕਰੋ ਬਾਈ ਜੀ, ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੇ ਅਸੀਂ ਕਰ ਦਿਆਂਗੇ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਹਾਡੇ ਫੋਨ ਤੇ ਹਨਾ ਨੋਟੀਫਿਕੇਸ਼ਨ ਹੀ ਆ ਜਾਇਆ ਕਰੇ। ਸੋ ਅਗਲੀ ਬਾਈ ਜੀ ਸੀਜ਼ਨ ਆਉਣ ਵਾਲਾ ਹੈ ਅੱਗੇ, ਕੇ ਐਸ ਦਾ ਰੀਪਰ ਲੈ ਕੇ ਆਏ ਬਾਈ ਜੀ, ਤੇ ਬਹੁਤ ਹੀ ਵਧੀਆ ਰੀਪਰ ਹੈ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕੀ ਮਾਡਲ ਆ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਆ। ਏਰੀਆ ਧੂਰੀ ਏਰੀਆ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ। ਮਾਲਕ ਵੀਰਾਂ ਦੇ ਦੱਸਣ ਮੁਤਾਬਕ ਬਾਈ ਜੀ ਫੁੱਲ ਓਕੇ ਚੱਲਦਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਇੱਕੀ ਮਾਡਲ ਆ ਬਾਈ ਜੀ ਹਜੇ, ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਕੀ ਮਾਲਕ ਵੀਰਾਂ ਦਾ ਨੰਬਰ ਹੈ ਜੀ, ਖਰੀਦਣਾ ਚਾਹੁੰਦੇ ਹੋ ਦਿੱਤੇ ਨੰਬਰ ਤੇ ਸੰਪਰਕ ਕਰ ਲਓ। ਹੋਰ ਵੀ ਫੋਟੋਆਂ ਵੀਡੀਓ ਇਹ ਨੰਬਰ ਤੋਂ ਤੁਸੀਂ ਮੰਗਵਾ ਸਕਦੇ ਹੋ, ਬਾਕੀ ਜਾ ਕੇ ਤੁਸੀਂ ਜਾ ਕੇ ਦੇਖ ਸਕਦੇ ਹੋ। ਸੋ ਅਗਲੀ ਐਡ ਵੱਲ ਵੱਧਦੇ ਹਾਂ ਜੀ। ਅਗਲੀ ਐਡ ਆਪਣੇ ਕੋਲੇ ਆਈ ਟਵੰਟੀ ਆਈ ਆ ਬਾਈ ਜੀ, ਤੇ ਦੋ ਹਜ਼ਾਰ ਸੋਲਾਂ ਮਾਡਲ ਹੈ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਮੁਕਤਸਰ ਸਾਹਿਬ, ਪਿੰਡ ਫੂਲੇਵਾਲ ਪਿੰਡ ਹੈ ਜੀ, ਤੇ ਵਧੀਆ ਕੰਡੀਸ਼ਨ ਦੀ ਗੱਡੀ ਆ ਬਾਈ ਜੀ, ਬੰਪਰ ਟੂ ਬੰਪਰ ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਪਈ ਹੈ। ਨੰਬਰ ਸਕਰੀਨ ਤੇ ਦਿੱਤਾ ਹੋਇਆ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਈ ਹੋਰਾਂ ਨਾਲ ਗੱਲਬਾਤ ਕਰਕੇ ਰੇਟ ਵਗੈਰਾ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਬਾਈ ਸਾਰੀ ਓਰੀਜਨਲ ਗੱਡੀ ਪਈ ਹੈ, ਕੋਈ ਵੀ ਕਿਤੋਂ ਵੀ ਹਨਾ ਡੈਂਟ ਵਗੈਰਾ ਕੁਝ ਨਹੀਂ ਹੈਗਾ, ਤੇ ਪੀਵੀ ਨੰਬਰ ਦੀ ਗੱਡੀ ਹੈ ਬਾਈ ਜੀ। ਜੇਕਰ ਖਰੀਦਣਾ ਚਾਹੁੰਦੇ ਹੋ ਨੰਬਰ ਸਕਰੀਨ ਤੇ, ਸੰਪਰਕ ਇਹਨਾਂ ਨਾਲ ਤੁਸੀਂ ਕਰ ਸਕਦੇ ਹੋ ਜੀ। ਠੀਕ ਹੈ ਜੀ। ਸੋ ਅਗਲੀ ਐਡ ਵੱਲ ਆਪਾਂ ਵੱਧਦੇ ਹਾਂ ਜੀ। ਅਗਲੀ ਐਡ ਜਿਹੜੀ ਆਪਣੇ ਕੋਲੇ ਆਈ ਹੈ ਬਾਈ ਜੀ, ਇੱਕ ਜਿਪਸੀ ਆਈ ਹੈ ਆਪਣੇ ਕੋਲੇ। ਮਾਡਲ ਦੀ ਗੱਲ ਕਰੀਏ ਤਾਂ ਉੱਨੀ ਸੌ ਛਿਆਨਵੇਂ ਮਾਡਲ ਹੈ ਜੀ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਜੀ, ਜ਼ਿਲ੍ਹਾ ਹੈਗਾ ਮਾਨਸਾ ਤੇ ਪਿੰਡ ਹੈਗਾ ਬਾਈ, ਪਿੰਡ ਦੀ ਗੱਲ ਕਰੀਏ ਤਾਂ ਭੈਣੀ ਪਿੰਡ ਹੈ। ਰੇਟ ਦੀ ਗੱਲ ਕਰੀਏ ਤਾਂ ਬਾਈ ਜੀ ਰੇਟ ਜਿਹੜਾ ਮੰਗਿਆ ਗਿਆ ਉਹ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਆ। ਪੀਵੀ ਨੰਬਰ ਦੀ ਜਿਪਸੀ ਹੈ ਬਾਈ ਜੀ, ਸਾਰੀ ਵੀਡੀਓ ਬਣਾ ਕੇ ਦਿਖਾਈ ਹੋਈ ਹੈ ਵੀਰਾਂ ਨੇ, ਕੱਲੀ ਕੱਲੀ ਚੀਜ਼ ਤੁਸੀਂ ਵੀਡੀਓ ਰਾਹੀਂ ਚੈੱਕ ਕਰ ਲਓ, ਬਾਕੀ ਜਾ ਕੇ ਵੀ ਦੇਖ ਸਕਦੇ ਹੋ। ਤੇ ਓਕੇ ਕੰਡੀਸ਼ਨ ਆ ਬਾਈ ਜੀ, ਟਾਇਰਾਂ ਵਗੈਰਾ ਦੀ ਵੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਹੈ ਜਿਹੜੀ ਟਾਇਰਾਂ ਵਗੈਰਾ ਦੀ ਵੀ ਪਈ ਆ।
ਅੱਗੇ ਆਪਣੇ ਕੋਲੇ ਬਾਈ ਜੀ ਦੂਜੇ ਸੂਏ ਮੋਹਰਾ ਨਸਲ ਦੀ ਝੋਟੀ ਲੈ ਕੇ ਆਏ ਬਾਈ ਜੀ। ਦੂਜਾ ਸੂਆ ਹੈ, ਨਸਲ ਮੋਹਰਾ ਨਸਲ ਹੈ ਬਾਈ ਜੀ। ਸੱਤ ਮਹੀਨਿਆਂ ਦੀ ਗੱਭਣ ਵੀ ਹੈ ਤੇ ਏਰੀਆ ਤਰਨ ਤਾਰਨ ਹੈ। ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ, ਨੰਬਰ ਸਕਰੀਨ ਤੇ ਆ। ਅੱਗੇ ਬਾਈ ਜੀ ਤੁਹਾਨੂੰ ਮੈਂ ਦੱਸ ਦਿੰਦਾ ਹੈ, ਆਪਣੇ ਕੋਲੇ ਸੇਮ ਵਾਲੇ ਏਰੀਆ ਦਾ ਅੱਧੇ ਕਿੱਲੇ ਵਿੱਚ ਮੋਟਰ ਕਨੈਕਸ਼ਨ ਆਇਆ ਬਾਈ ਜੀ। ਅੱਧਾ ਕਿੱਲਾ ਜ਼ਮੀਨ ਹੈ, ਵਿੱਚ ਮੋਟਰ ਕਨੈਕਸ਼ਨ ਵਿਕਾਊ ਆਇਆ ਬਾਈ ਜੀ। ਪਿੰਡ ਚੰਨੂ ਮੁਕਤਸਰ ਸਾਹਿਬ ਹੈ। ਅੱਧਾ ਕਿੱਲਾ ਜ਼ਮੀਨ ਵਿਕਾਊ ਹੈ, ਵਿੱਚ ਸਾਢੇ ਸੱਤ ਦਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਹੈ। ਸੇਮ ਵਾਲੇ ਏਰੀਏ ਦੀ ਇਹ ਜ਼ਮੀਨ ਹੈ ਬਾਈ ਜੀ ਤੇ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਹੈ। ਜੇਕਰ ਕੋਈ ਵੀ ਵੀਰ ਇਹਨੂੰ ਖਰੀਦਣਾ ਚਾਹੁੰਦਾ ਹੈ ਤਾਂ ਬਾਈ ਹੋਰਾਂ ਨਾਲ ਸੰਪਰਕ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਦਿੱਤੇ ਨੰਬਰਾਂ ਤੇ ਕਾਲ ਕਰ ਲਿਓ ਬਾਈ ਜੀ, ਸਾਰੀ ਜਾਣਕਾਰੀ ਤੁਸੀਂ ਇਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। ਅੱਧਾ ਕਿੱਲਾ ਜ਼ਮੀਨ ਵਿਕਾਊ ਵਿੱਚ ਸਾਢੇ ਸੱਤ ਦਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ। ਅਗਲੀ ਜਿਹੜੀ ਤੁਸੀਂ ਐਡ ਦੇਖ ਰਹੇ ਹੋ ਬਾਈ ਜੀ, ਆਪਣੇ ਕੋਲ ਸਾਢੇ ਚਾਰ ਕਿੱਲੇ ਜ਼ਮੀਨ ਆਈ ਹੈ। ਜ਼ਮੀਨ ਦੀ ਗੱਲ ਕਰੀਏ ਤਾਂ ਸਾਢੇ ਚਾਰ ਕਿੱਲੇ ਹੈ, ਵਿਕਾਊ ਆਈ ਹੈ ਬਾਈ ਜੀ। ਫਗਵਾੜਾ ਸ਼ਹਿਰ ਤੋਂ ਚਾਰ ਕਿਲੋਮੀਟਰ ਦੂਰੀ ਤੇ ਸਥਿਤ ਹੈ ਤੇ ਜਿਹੜਾ ਫਰੰਟ ਹੈ ਬਾਈ ਜੀ, ਤਿੰਨ ਸੌ ਸੱਤਰ ਫੁੱਟ ਦਾ ਰੋਡ ਦਾ ਫਰੰਟ ਮਿਲੂਗਾ। ਰੇਟ ਦੀ ਗੱਲ ਕਰੀਏ ਤਾਂ ਪੈਂਤੀ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਨੰਬਰ ਤੁਹਾਡੀ ਸਕਰੀਨ ਤੇ ਆ ਬਾਈ ਜੀ, ਫੋਟੋਆਂ ਚੱਲ ਰਹੀਆਂ ਨੇ। ਸਾਢੇ ਚਾਰ ਕਿੱਲੇ ਆਏ ਆ ਬਾਈ ਜੀ ਪੈਂਤੀ ਲੱਖ ਦੀ ਡਿਮਾਂਡ ਤੇ। ਬਾਕੀ ਮਾੜਾ ਮੋਟਾ ਰੇਟ ਦੀ ਐਡਜਸਟਮੈਂਟ ਮੌਕੇ ਤੇ ਹੋ ਜੂਗੀ ਤੇ ਨੰਬਰ ਤੁਹਾਡੀ ਸਕਰੀਨ ਤੇ ਆ ਬਾਈ ਜੀ। ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਜ਼ਮੀਨ ਖਰੀਦ ਸਕਦੇ ਹੋ। ਸਾਢੇ ਚਾਰ ਕਿੱਲੇ ਟੋਟਲ ਜ਼ਮੀਨ ਹੈ।
ਬਾਈ ਜੀ, ਜ਼ਿਲ੍ਹਾ ਮੁਕਤਸਰ ਸਾਹਿਬ ਜੀ, ਮੰਡੀ ਲੱਖਿਆਂ ਵਾਲੀ ਜੀ, ਦੋ ਕਨਾਲਾਂ ਵਿਕਾਊ ਹੈ ਜੀ। ਆ ਜਗ੍ਹਾ ਜੀ, ਇੱਕ ਪਾਸੇ ਰਾਹ ਲੱਗਦਾ ਜੀ ਸੋਲਾਂ ਫੁੱਟ ਜੀ, ਦੋ ਕਨਾਲਾਂ ਪੂਰੀਆਂ ਹੈ ਜੀ। ਮੰਡੀ ਲੱਖਿਆਂ ਵਾਲੀ, ਨੰਬਰ ਹੈਗਾ ਸਾਡਾ ਅਠਾਨਵੇਂ ਪੰਜ ਸੌ ਉਣਾਹਠ ਜ਼ੀਰੋ ਇਕਿਆਲੀ ਬਾਈ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।